ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੱਟ ਬਾਬੇ ਬਾਂਦਰਾਂ ਤੋਂ, ਤੇ ਸਾਰਿਆਂ ਨੂੰ ਪਤਾ ਜਿਹੜਾ ਸਿਲਸਿਲਾ ਚੱਲ ਰਿਹਾ, ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਜੋ ਇੱਕ ਮੁੱਦਾ ਚੱਕਿਆ ਵੀ ਜੋ ਸੋਸ਼ਲ ਮੀਡੀਆ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਮੁੰਡੇ ਕੁੜੀਆਂ ਕੋਈ ਵੀ ਚਲਾ ਰਿਹਾ ਸੀ, ਉਸ ਦੇ ਸੰਬੰਧ 'ਚ ਉਸ ਦਾ ਸਫਾਇਆ ਕਰਨ ਦਾ ਫੈਸਲਾ ਲਿਆ ਤੇ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ, ਤੇ ਬਹੁਤ ਵਧੀਆ ਫੈਸਲਾ ਰਿਹਾ। ਤੇ ਅਸੀਂ ਵੀ ਕੋਈ ਐਡੇ ਜੇ ਬੇ ਹੋ ਸਕਦਾ ਬੇਗੁਰੇ ਆ, ਕੇਸ ਦਾੜੀ ਨਹੀਂ ਰੱਖਿਆ ਜਾਂ ਸੋਸ਼ਲ ਮੀਡੀਆ ਤੇ ਕੋਈ ਗਾਲ ਮੰਦਾ ਦੇ ਕੇ ਵੀਡੀਓ ਬਣਾਉਂਦੇ ਸੀ, ਪਰ ਇਹ ਗੱਲ ਨਹੀਂ ਹੈਗੀ ਵੀ ਪੰਥ ਤੋਂ ਦੂਰ ਆ ਜਾਂ ਪੰਥ ਦੀ ਗੱਲ ਨਹੀਂ ਮੰਨਦੇ, ਇਹੋ ਜੀ ਕੋਈ ਗੱਲ ਨਹੀਂ। ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਨਾਲ ਆ, ਕੋਈ ਸਾਨੂੰ ਦੂਰ ਨਹੀਂ। ਸਾਡਾ ਭਰਾ ਇੱਕ ਜੋ ਪੰਥ ਦਾ ਚੰਗਾ ਆਗੂ, ਨਿਧੜਕ ਆਗੂ ਕਹਿ ਸਕਦੇ ਹਾਂ। ਤੇ ਅਸੀਂ ਇਹ ਗੱਲ ਦਾ ਪ੍ਰਣ ਲੈਂਦੇ ਹਾਂ ਵੀ ਗਾਂਹ ਨੂੰ ਜਿਹੜੀਆਂ ਕੋਈ ਵੀਡੀਓ ਬਣਾਉਣੀਆਂ ਨੇ, ਬਣਾਉਣੇ ਆ, ਠੀਕ ਠਾਕ ਵਧੀਆ ਬਣਾਇਆ ਕਰਾਂਗੇ। ਅਸਲ ਦੇ ਵਿੱਚ ਜਿਵੇਂ ਪਹਿਲਾਂ ਕੋਈ ਗਾਲ ਮੰਦਾ ਜਾਂ ਹੋਰ ਲੈ ਕੇ ਤਾਂ ਪੰਜਾਬੀ ਵਿਰਸੇ ਨੂੰ ਚੱਲੇ ਸੀ, ਪੰਜਾਬੀ ਸੱਭਿਅਤਾ ਨੂੰ ਜਾਂ ਬਜ਼ੁਰਗਾਂ ਦਾ ਪਹਿਰਾਵਾ, ਬਜ਼ੁਰਗਾਂ ਦੀ ਆਵਾਜ਼, ਬਜ਼ੁਰਗਾਂ ਦੀਆਂ ਜੋ ਇੱਕ ਦੂਜੇ ਨਾਲ ਵਹਿਬਤਾਂ, ਝੇੜ ਮਸ਼ਕਰੀ ਜਾਂ ਗਾਲ ਮੰਦਾ ਹੁੰਦਾ ਸੀ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਇਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ ਜਾਂ ਗਲਤ ਅਸਰ ਪਾਉਂਦੀਆਂ ਨੇ। ਜੇ ਸਾਡਾ ਇਹ ਬੋਲਿਆ ਜਾਂ ਗਾਲ ਮੰਦਾ ਦਿੱਤਾ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਨੁਕਸਾਨ ਹੋ ਰਿਹਾ ਤਾਂ ਜਾਂ ਸਾਡੀ ਪੰਜਾਬੀਅਤ ਨੂੰ ਜਾਂ ਬੱਚਿਆਂ ਤੇ ਅਸਰ ਪੈ ਰਿਹਾ, ਤਾਂ ਅਸੀਂ ਇਸ ਗੱਲ ਤੋਂ ਬੇਝਿਜਕ ਹੋ ਕੇ ਕਹਿ ਸਕਦੇ ਹਾਂ ਵੀ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦਾ ਮਾੜਾ ਨਹੀਂ ਸੋਚਦੇ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦਾ ਮਾੜਾ ਨਹੀਂ ਸੋਚਦੇ। ਤਾਂ ਅਸੀਂ ਅੱਜ ਤੋਂ ਹੀ ਇਹ ਚੀਜ਼ ਬੰਦ ਕਰਕੇ ਵਧੀਆ ਚੰਗੀ ਚੀਜ਼ ਲੈ ਕੇ ਆਵਾਂਗੇ ਤੇ ਜੋ ਪਰਿਵਾਰ 'ਚ ਬਹਿ ਕੇ ਦੇਖਣ ਯੋਗ ਹੋਵੇ। ਤਾਂ ਇਹਦੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੇ ਕੋਈ ਹੋਰ ਬੰਦਾ ਚੱਕ ਕੇ ਜੇ ਵੀਡੀਓ ਪੁਰਾਣੀਆਂ ਧਰਾਣੀਆਂ ਜਾਂ ਕਿਸੇ ਕੋਲੇ ਪਈਆਂ ਸੇਵ ਪਈਆਂ ਹੋਰ ਪੇਜਾਂ ਤੇ ਪਾਉਂਦਾ ਚੱਕ ਚੱਕ ਸਾਡੀਆਂ, ਤੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਸਾਥ ਦਿੰਦੇ ਹੋਏ ਤੇ ਅਸੀਂ ਡਾਂਗ ਅਸੀਂ ਪਹਿਲਾਂ ਫੇਰਾਂਗੇ, ਬਾਈ ਮਗਰੋਂ ਰਹਿ ਜਾਣਗੇ ਭਾਈ ਅੰਮ੍ਰਿਤਪਾਲ ਤਾਂ, ਤੇ ਡਾਂਗ ਪਹਿਲਾਂ ਅਸੀਂ ਫੇਰਨੀ ਉਹ ਪੇਜ ਵਾਲਿਆਂ ਤੇ। ਜੇ ਕੋਈ ਚੰਗਾ ਕੰਮ ਹੁੰਦਾ ਹੋ ਲੈਣ ਦਿਓ, ਕਿਉਂ ਤੁਸੀਂ ਬੈਰੀ ਬਣੇ ਹੋ ਪੰਜਾਬ ਦੇ? ਠੀਕ ਆ, ਬੰਦਿਆਂ ਤੋਂ ਗਲਤੀਆਂ ਜਾਂ ਕੋਈ ਸਿਸਟਮ ਜਾਂ ਟਾਈਮ ਹੈ ਜਾਂ ਹੁੰਦਾ ਹੋ ਜਾਂਦਾ। ਜੇ ਕੋਈ ਇੱਕ ਚੰਗਾ ਕਰਦਾ, ਸਾਡਾ ਭਰਾ ਕੋਈ ਚੰਗਾ ਕਰਦਾ, ਕੋਈ ਪੰਥਕ ਬੰਦਾ ਚੰਗਾ ਕਰਦਾ, ਕੋਈ ਧਰਮ ਦਾ ਆਗੂ ਚੰਗਾ ਕੰਮ ਕਰਦਾ ਤਾਂ ਹੋ ਲੈਣ।